ਇਸ ਨੂੰ ਠੱਲ ਪਾਉਣ ਦੇ ਲਈ ਪਿਛਲੇ 3 ਸਾਲ ਤੋਂ ਹੀ ਭਗਵੰਤਪານ ਜੀ ਦੀ ਸਰਕਾਰ ਦਿਨ ਰਾਤ ਲੱਗੀ ਹੋਈ ਸੀ ਕਿ ਪਰ ਮੈਂ ਸਮਝਦਾ ਕਿ ਇੱਕ ਹੁਣ ਸਮਾਂ ਆ ਚੁੱਕਿਆ ਸੀਗਾ ਇੱਕ ਆਖੀਰਲਾ ਲਾਸਟ ਦੇ ਚੈਫਰਡ ਲਾਸਟ ਹੱਲਾ ਬੋਲਣ ਦੇ ਲਈ ਤੇ ਲਾਸਟ ਮੈਂ ਇਸ ਕਰਕੇ ਕਹਿਣਾ ਕਿਉਂਕਿ ਹੁਣ ਤਿਆਰ ਕੀਤਾ ਹੈ ਕਿ ਜਦੋਂ ਤੱਕ ਇਸ ਬਿਮਾਰੀ ਨੂੰ ਜੜੋਂ ਖਤਮ ਨਹੀਂ ਕਰ ਦਿੱਤਾ ਜਾਂਦਾ ਉਦੋਂ ਤੱਕ ਕੋਈ ਵੀ ਸਾਡੇ ਵਿੱਚੋਂ ਚੁੱਪ ਕਰਕੇ ਨਹੀਂ ਬੈਠੂਗਾ ਇਦੇ ਲਈ ਇੱਕ ਪੂਰਾ 360 ਡਿਗਰੀਜ਼ ਪਲਾਨ ਹੈ ਜਿਹੜਾ ਹੋਲਿਸਟਿਕ ਪਲਾਨ ਹੈ ਜਿਹੜਾ ਉਹ ਤਿਆਰ ਕੀਤਾ ਗਿਆ ਬੜੀ ਲੰਬੀ ਵਿਚਾਰ ਚਰਚਾ ਦੇ ਬਾਅਦ ਜਿਸ ਦੇ ਵਿੱਚ ਪਹਿਲਾਂ ਸਪਲਾਈ ਰਿਡਕਸ਼ਨ ਔਰ ਸਪਲਾਈ ਰਿਡਕਸ਼ਨ ਤੋਂ ਸੈਕੰਡ ਫੇਜ਼ ਦੇ ਵਿੱਚ ਡਿਮਾਂਡ ਰਿਡਕਸ਼ਨ ਯਾਨੀ ਕਿ ਐਨਫੋਰਸਮੈਂਟ ਪੁਲਿਸ ਦੇ ਜ਼ਰੀਏ ਜੋ ਸਪਲਾਈ ਚੇਨਸ ਬਣੀਆਂ ਹੋਈਆਂ ਸੀਗੀਆਂ ਜੋ ਪਿਛਲੇ ਸਮੇਂ ਦੇ ਸਰਕਾਰਾਂ ਦੇ ਵਿੱਚ ਇੱਕ ਨਾਰਕੋ টেরਰਿਜ਼ਮ ਸ਼ੁਰੂ ਹੋ ਗਿਆ ਸੀ ਨੈਕਸਸ ਬਣ ਗਿਆ ਸੀਗਾ ਕੁਝ ਪੋਲਿਟਿਕਲ ਲੋਕਾਂ ਦਾ ਪੁਲਿਸ ਵਾਲੇ ਕੁਝ ਇਨਵੋਲਡ ਸੀ ਵਿੱਚ ਔਰ ਡਰੱਗ ਸਮਗਲਰਸ ਦਾ ਉਸ ਨੈਕਸਸ ਨੂੰ ਤਹਿਸ ਨਹਿਸ ਕੀਤਾ ਪਿਛਲੇ 3 ਸਾਲਾਂ ਦੇ ਵਿੱਚ ਤੇ ਹੁਣ ਇਸ ਬਿਮਾਰੀ ਨੂੰ ਜੜੋਂ ਪੱਟਣ ਦੇ ਮਕਸਦ ਦੇ ਨਾਲ ਜਿੱਥੇ ਇੱਕ ਪਾਸੇ ਇਨਫੋਰਸਮੈਂਟ ਦਾ ਕੰਮ ਵੱਡੇ ਪੱਧਰ ਤੇ ਉੱਪਰ ਚੱਲ ਰਿਹਾ ਹੈ ਉੱਥੇ ਹੀ ਉਹਨਾਂ ਜਿਹੜੀ ਡਿਮਾਂਡ ਰਿਡਕਸ਼ਨ ਕਿਉਂਕਿ ਡਿਮਾਂਡ ਰਿਡਕਸ਼ਨ ਦਾ ਜਿਹੜਾ ਕੰਮ ਹੈ ਉਹ ਉਹ ਮੋਰਰਲੈਸ ਉਹ ਹੈਲਥ ਡਿਪਾਰਟਮੈਂਟ ਦਾ ਹੈ ਜਿਹਦੇ ਲਈ ਬਾਅਦ ਦੇ ਵਿੱਚ ਡਾਕਟਰ ਸਾਹਿਬ ਤੁਹਾਨੂੰ ਬਰੀਫ ਕਰਨਗੇ ਸੋ ਹੁਣ ਤੱਕ ਪਿਛਲੇ ਤਕਰੀਬਨ 23 ਦਿਨਾਂ ਦੇ ਵਿੱਚ ਜੋ ਪ੍ਰਾਪਤੀਆਂ ਹੋਈਆਂ ਨੇ ਉਹ ਮੈਂ ਅੱਜ ਤੁਹਾਡੇ ਸਾਹਮਣੇ ਰੱਖਣਾ ਚਾਹੁੰਗਾ 1 ਤਾਰੀਖ ਤੋਂ ਸ਼ੁਰੂ ਹੋਈ ਇਸ ਮੁਹਿੰਮ ਦੇ ਵਿੱਚ ਸਾਥੀਓ ਹੁਣ ਤੱਕ 2248 ਐਨਡੀਪੀਐਸ ਦੇ ਯਾਨੀ ਕਿ ਡਰੱਗਜ਼ ਦੇ ਕੇਸਿਸ ਨੇ ਜਿਹੜੇ ਉਹ ਪੰਜਾਬ ਪੁਲਿਸ ਵੱਲੋਂ ਬੜੀ ਮੁਸਤੈਦੀ ਦੇ ਨਾਲ ਉਹਨਾਂ ਨੂੰ ਪਕੜ ਕੇ ਉਹਨਾਂ ਦੇ ਉੱਪਰ ਐਨਡੀਪੀਸੀ ਕੇਸੇ ਦਰਜ ਕੀਤੇ ਜਾ ਚੁੱਕੇ ਨੇ 2248 ਜਿਦੇ ਵਿੱਚ 3957 ਲੋਕ ਨੇ ਜਿਹੜੇ ਡਰੱਗ ਜਿਹੜੇ ਸਮਗਲਰਸ ਨੇ ਤਸਕਰ ਨੇ ਪੈਡਲਰਸ ਨੇ 3957 ਉਹ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਤੇ ਇਸੇ ਦੌਰਾਨ ਜਦੋਂ ਜਦੋਂ ਕੋਈ ਕਿਸੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਅੱਗੋਂ ਜੇ ਕੋਈ ਫਾਇਰ ਵਗੈਰਾ ਹੁੰਦਾ ਹੈ ਜਾਂ ਜਾਂ ਵਿਰੋਧ ਹੁੰਦਾ ਹੈ ਪੁਲਿਸ ਕਰਮੀਆਂ ਦਾ ਤੇ ਉਸ ਉਹਨਾਂ ਇਨਕਾਊਂਟਰਸ ਦੇ ਵਿੱਚ 49 ਜਿਹੜੇ ਗੈਂਗਸਟਰ ਜਾਂ ਸਮੱਗਲਰਸ ਨੇ ਤਸਕਰ ਨੇ ਉਹ ਜ਼ਖਮੀ ਹੋ ਚੁੱਕੇ ਨੇ ਹੁਣ ਤੱਕ ਇਸ ਨਸ਼ੇ ਦੇ ਕਾਰੋਬਾਰ ਦੇ ذریعے ਸਰਕਾਰੀ ਜ਼ਮੀਨਾਂ ਦੇ ਉੱਪਰ ਜੋ ਮਹਿਲ ਉਸਾਰੇ ਗਏ ਨੇ ਇਸ ਇਸ ਡਰੱਗਸ ਦੇ ਪੈਸੇ ਦੇ ਜ਼ਰੀਏ ਹੁਣ ਤੱਕ 44 ਡੈਮੋਲਿਸ਼ਨਸ ਨੇ ਜਿਹੜੀਆਂ ਡਰੱਗ ਸਮਗਲਰਸ ਦੀਆਂ ਉਹ ਹੋ ਚੁੱਕੀਆਂ ਨੇ ਔਰ ਇਸ ਤੋਂ ਇਲਾਵਾ ਤਕਰੀਬਨ ਤਕਰੀਬਨ 2100 ਕਿਲੋ ਦੇ ਕਰੀਬ ਹਰ ਤਰ੍ਹਾਂ ਦੇ ਡਰੱਗਸ ਨੇ ਜਿਹੜੇ ਉਹ ਫੜੇ ਜਾ ਚੁੱਕੇ ਨੇ ਆਲਮੋਸਟ ক্লোਜ਼ ਟੂ 2100 ਕਿਲੋ 7 ਲੱਖ 63484 ਗੋਲੀਆਂ ਜਾਂ ਕੈਪਸੂਲ ਨੇ ਜਿਹੜੇ ਉਹ ਫੜੇ ਜਾ ਚੁੱਕੇ ਨੇ ਤਕਰੀਬਨ 55 55 ਲੱਖ ਰੁਪਏ ਦੇ ਕਰੀਬ ਜੋ ਡਰੱਗ ਮਨੀ ਹੈ ਉਹ ਰਿਕਵਰ ਕੀਤੀ ਜਾ ਚੁੱਕੀ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੈਂਪਸ ਨੇ ਜਿਹੜੇ ਉਹ ਲੱਗ ਚੁੱਕੇ ਨੇ ਸੋ ਸਾਡੇ ਕਹਿਣ ਦਾ ਮਤਲਬ ਕਿ ਇੱਕ ਜੋ ਅਸੀਂ ਜਿਸ ਮਕਸਦ ਦੇ ਨਾਲ 360 ਡਿਗਰੀਜ਼ ਪਲਾਨ ਬਣਾਇਆ ਸੀਗਾ ਕਿ ਇੱਕ ਪਾਸੇ ਇਨਫੋਰਸਮੈਂਟ ਔਰ ਸਪਲਾਈ ਰਿਡਕਸ਼ਨ ਔਰ ਦੂਜੇ ਪਾਸੇ ਡਿਮਾਂਡ ਰਿਡਕਸ਼ਨ ਉਹਦੇ ਉੱਪਰ ਕੰਮ ਹੈ ਜਿਹੜਾ ਉਹ ਵੱਡੇ ਪੱਧਰ ਦੇ ਉੱਪਰ ਹੋ ਰਿਹਾ ਹੈ ਔਰ ਇਸ ਸਾਰੇ ਨੂੰ ਜਿੱਥੇ ਜਿੱਥੇ ਪੰਜਾਬ ਪੁਲਿਸ ਬੜੀ ਬੜੀ ਸ਼ਾਨਦਾਰ ਭੂਮਿਕਾ ਨਿਭਾ ਰਹੀ ਹੈ ਕਿਉਂਕਿ ਪੋਲਿਟੀਕਲ ਸਪੋਰਟ ਉਹਨਾਂ ਨੂੰ ਪੂਰੀ ਹੈ ਲੋਕਾਂ ਦਾ ਸਾਥ ਸਹਿਯੋਗ ਮਿਲ ਰਿਹਾ ਲੋਕ ਜਿਹੜੇ ਡਰਦੇ ਸੀਗੇ ਕਿਸੇ ਨਸ਼ਾ ਤਸਕਰ ਬਾਰੇ ਦੱਸਣ ਦੇ ਵਿੱਚ ਉਹ ਖੁੱਲ ਕੇ ਆਪ ਸਾਹਮਣੇ ਆ ਰਹੇ ਨੇ ਸੇਵ ਸੋਸਾਇਟੀ ਦੀ ਬੜੀ ਸਪੋਰਟ ਮਿਲ ਰਹੀ ਹੈ ਤੁਹਾਡੀ ਮੀਡੀਆ ਦਾ ਉਚੇਚੇ ਤੌਰ ਤੇ ਧੰਨਵਾਦ ਜਿਨ੍ਹਾਂ ਵੱਲੋਂ ਸਾਥ ਸਹਿਯੋਗ ਮਿਲ ਰਿਹਾ ਔਰ ਇਸ ਸਾਰੇ ਨੂੰ ਕਿਉਂਕਿ ਜਦੋਂ ਵੀ ਹਮੇਸ਼ਾ ਪਿਛਲੇ ਸਮੇਂ ਦੇ ਵਿੱਚ ਵੀ ਆਪਾਂ ਦੇਖਿਆ ਹੈ ਕਿ ਜਦੋਂ ਵੀ ਐਜੀਆਂ ਡਰੱਗ ਲਾਈਨਸ ਸਪਲਾਈ ਲਾਈਨਸ ਨੇ ਜਿਹੜੀਆਂ ਕੱਟ ਆਫ ਹੁੰਦੀਆਂ ਨੇ ਪ੍ਰੈਸ਼ਰ ਪੈਂਦਾ ਤੇ ਇੱਕਦਮ ਫਰਟਿਲिटीज ਨੇ ਜਿਹੜੀਆਂ ਉਹ ਬਹੁਤ ਵਧੀਆਂ ਸ਼ੁਰੂ ਹੁੰਦੀਆਂ ਨੇ ਪਰ ਮੈਂ ਦਾਦ ਦੇਣੀ ਚਾਹੂਗਾ ਸਰਕਾਰ ਦੇ ਇਸ ਇਨੀਸ਼ੀਏਟਿਵ ਦੀ ਔਰ ਖਾਸ ਤੌਰ ਤੇ ਉਚੇਚੇ ਤੌਰ ਤੇ ਹੈਲਥ ਡਿਪਾਰਟਮੈਂਟ ਦੇ ਡਾਕਟਰ ਬਲਬੀਰ ਸਿੰਘ ਜੀ ਉਹਨਾਂ ਤੇ ਇਹਨਾਂ ਦੀ ਟੀਮ ਦੀ ਕਿ ਕਿ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਉੱਪਰ ਇਹ ਇੰਪੈਕਟ ਆ ਰਿਹਾ ਸੀਗਾ ਕਿ ਨਸ਼ਾ ਨਹੀਂ ਮਿਲ ਰਿਹਾ ਉਹਨਾਂ ਨੂੰ ਸੰਭਾਲਣ ਦਾ ਬੜੇ ਸੋਹਣੇ ਸੁਨੱਖੇ ਤੇ ਸੁਚੱਜੇ ਤਰੀਕੇ ਨਾਲ ਹੈਲਥ ਡਿਪਾਰਟਮੈਂਟ ਨੇ ਡਾਕਟਰ ਬਲਬੀਰ ਸਿੰਘ ਜੀ ਉਹਨਾਂ ਤੇ ਇਹਨਾਂ ਦੀ ਟੀਮ ਨੇ ਨੇ ਇੱਕ ਆਮ ਬੜੇ ਬਖੂਬੀ ਨਵਾਇ ਸੁਣ ਮੈਂ ਡਾਕਟਰ ਬਲਬੀਰ ਜੀ ਨੂੰ ਬੇਨਤੀ ਕਰੂੰਗਾ ਉਹ ਤੁਹਾਡੇ ਸਾਹਮਣੇ ਖੋਣਗੇ ਔਰ ਫਿਰ ਉਸ ਤੋਂ ਬਾਅਦ ਮੇਰੇ ਕੈਬਨਟ ਦੇ ਸਾਡੀ ਔਰ ਸਾਡੀ ਕੈਬਨਟ ਸਬ ਕਮੇਟੀ ਦੇ ਵਾਰਨ ਡਰੱਗਸ ਦੇ ਮੇਰੇ ਸਾਥੀ ਮੇਰੇ ਕੁਲੀਗ ਛੋਟੇ ਵੀਰ ਤਰਨਵੀ ਸਿੰਘ ਜੀ ਤੁਹਾਡੇ ਸਾਹਮਣੇ ਖੋਣਗੇ ਡਾਕਟਰ ਸਾਹਿਬ ਥੈਂਕ ਯੂ ਹਮਨ ਜੀ ਇਹ ਯੋਧ ਨਸ਼ਾ ਵਿਰੋਧ ਇਹ ਪਹਿਲੀ ਵਾਰ ਇਹ ਆ ਕਿ ਸਰਕਾਰ ਨੇ ਦ੍ਰਿੜ ਨਿਸ਼ਚੇ ਪੱਕਾ ਇਰਾਦਾ ਕਰਕੇ ਔਰ ਕੈਬਨਿਟ ਸਬਕਮੇਟੀ ਬਣਾ ਕੇ ਔਰ ਸਾਰੀਆਂ ਅਰੇਂਜਮੈਂਟ ਕਰਕੇ ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਸਪਲਾਈ ਰਿਡਕਸ਼ਨ ਬਾਰੇ ਜਿਹੜਾ ਹੈਗਾ ਉਹ ਪੁਲਿਸ ਤੇ ਜਿਹੜੀ ਸਰਕਾਰ ਹੈ ਉਹ ਲਗਾਤਾਰ ਕੰਮ ਕਰ ਰਹੀ ਆ ਤੇ ਜਿਹੜਾ ਸਿਹਤ ਮਹਿਕਮਾ ਹੈਗਾ ਇਹਦੇ ਹਿੱਸੇ ਤਿੰਨ ਕੰਮ ਆਏ ਆ ਜੀ ਪਹਿਲਾ ਹੈਗਾ ਹਾਰਮ ਰਿਡਕਸ਼ਨ ਜਿਹੜੇ ਚਿੱਟੇ ਵਾਲੇ ਆ ਜਿਹੜੇ ਇੰਜੈਕਟਿੰਗ ਆ ਜਿਹਦੇ ਨਾਲ ਓਵਰਡੋਸ ਡੈਥ ਹੁੰਦੀ ਆ ਔਰ ਹੈਪਟਾਈਟਿਸ ਔਰ ਐਚਆਈਵੀ ਵਰਗੀਆਂ ਨਾਮਰਾਦ ਬਿਮਾਰੀਆਂ ਹੁੰਦੀਆਂ ਉਹਦੇ ਵਾਸਤੇ ਜਿੰਨੇ ਇੰਜੈਕਟਿੰਗ ਡਰੱਗ ਯੂਜ਼ਰ ਆ ਅਸੀਂ ਉਹਨਾਂ ਨੂੰ oral medication ਤੇ oral substitution therapy ਤੇ ਲੈ ਕੇ ਆ ਰਹੇ ਹਾਂ ਤੇ ਦੂਜਾ ਇਹਦਾ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਸਟਿਗਮਾ ਹੁੰਦਾ ਇਹਦੇ ਨਾਲ ਲੋਕ ਦੱਸਦੇ ਨਹੀਂ ਹੈ ਟੀਕੇ ਲਾਈ ਜਾਂਦੇ ਆ ਦੂਜੀਆਂ ਮੈਡੀਸਿਨ ਜਿਹੜੀਆਂ ਜਿਹੜੀਆਂ ਐਕਚੁਅਲੀ ਕਿਸੇ ਹੋਰ ਬਿਮਾਰੀ ਦੀ ਦਵਾਈ ਹੁੰਦੀ ਆ ਉਹ ਲੈਣ ਲੱਗ ਜਾਂਦੇ ਆ ਔਰ ਉਹਦੇ ਵਿੱਚ ਫੈਂਟਨਿਲ ਦਾ ਇੰਜੈਕਸ਼ਨ ਤੁਸੀਂ ਸੁਣਿਆ ਹੋਣਾ ਕਈ ਵਾਰੀ ਉਹ ਲੀਥਲ ਹੋ ਜਾਂਦੀ ਆ ਉਹਦੇ ਵਾਸਤੇ ਅਸੀਂ ਜਿੱਥੇ ਸਾਡਾ ਡੀਡਿਕਸ਼ਨ ਰੀਹੈਬ ਜਾਂ ਕੋਈ ਓਟ ਸੈਂਟਰ ਆ ਅਸੀਂ ਉੱਥੇ ਨਾਰਕੋਟਿਕ ਅਨੋਨਿਮਸ ਦੇ ਨਾਲ ਮਿਲ ਕੇ ਸਾਰੇ ਪੰਜਾਬ ਦੇ ਵਿੱਚ ਜਿਹੜੇ سپورਟ ਗਰੁੱਪ ਬਣਾ ਰਹੇ ਆ ਵੀ ਉਹਨਾਂ ਨਾਲ ਗੱਲ ਕਰੋ ਜਿਹੜੇ ਫਾਰਮਰ ਡਰੱਗ ਅਡਿਕਟ ਹੈ ਜਾਂ ਕੋਈ ਹੋਰ ਤਸਕਰ ਸੀ ਜਿਹੜੇ ਰਿਫਾਰਮ ਹੋ ਚੁੱਕੇ ਆ ਉਹਨਾਂ ਉਹਨਾਂ ਦੀ ਉਹਦੇ ਉਹ ਗਰੁੱਪ ਚ ਲਾਂਦੇ ਆ ਉਹ ਅਲਕੋਹੋਲਿਕ ਅਨੋਨਿਮਸ ਐਂਡ ਨਾਰਕੋਟਿਕ ਅਨੋਨਿਮਸ ਉਹਦਾ ਹੈਲਪਲਾਈਨ ਨੰਬਰ ਦੇ ਦਿੱਤਾ ਹਰ ਜਗ੍ਹਾ ਤੇ ਅਸੀਂ ਉਹ ਗਰੁੱਪ ਕ੍ਰੀਏਟ ਕਰ ਰਹੇ ਆ سپورਟ ਗਰੁੱਪ ਪਿੰਡਾਂ ਦੇ ਵਿੱਚ ਕਮੇਟੀਆਂ ਬਣਾ ਕੇ ਅਸੀਂ ਜਿਹੜੀਆਂ ਪਿੰਡਾਂ ਦੇ ਵਿੱਚ ਸਿਹਤ ਕਮੇਟੀਆਂ ਔਰ ਯੂਥ ਦੀਆਂ ਕਮੇਟੀਆਂ ਬਣਾ ਕੇ ਉਹਨੂੰ ਸਪੋਰਟਸ ਦੀ ਫੈਸਿਲਿਟੀ ਲਾਇਬ੍ਰੇਰੀ ਔਰ ਜਿਹੜਾ ਹੈਗਾ ਸਭ ਤੋਂ ਵੱਡੀ ਗੱਲ ਹੈ ਕਿ ਜੋ ਅਮਨ ਜੀ ਦਾ ਮਹਿਕਮਾ ਹੈਗਾ ਡਿਮਾਡ ਰਿਡਕਸ਼ਨ ਵਾਸਤੇ ਜਿਹੜਾ ਬੰਦਾ ਨਸ਼ਾ ਕਰਦਾ ਉਹ ਸਾਡੇ ਕੋਲ ਆ ਜੇ ਟੀਕੇ ਲਾਂਦਾ ਗੋਲੀਆਂ ਤੇ ਗੋਲੀਆਂ ਛਡਾ ਕੇ ਹੌਲੀ ਹੌਲੀ ਡੀਡਿਕਸ਼ਨ ਕਰਕੇ ਡੀਟੌਕਸ ਕਰਕੇ ਉਸ ਤੋਂ ਬਾਅਦ ਅਸੀਂ ਸਕਿੱਲ ਡਿਵੈਲਪਮੈਂਟ ਤੇ ਜਿਹੜਾ ਸਾਡਾ ਐਮਫਸਿਸ ਹੈ ਕਿ ਉਹਨੂੰ ਕੋਈ ਨਾ ਕੋਈ ਕੰਮ ਸਿਖਾਣਾ ਉਹਨੂੰ এমਪਲੋਇਮੈਂਟ ਜਨਰੇਸ਼ਨ ਦੇ ਨਾਲ ਇਹ ਮਲਟੀ ਡਿਸਿਪਲਨਰੀ ਅਪਰੋਚ ਜਿਹਦੇ ਵਿੱਚ ਸਰਕਾਰ ਦੇ ਸਾਰੇ ਮਹਿਕਮੇ ਜਿਹਦੇ ਵਿੱਚ ਸਕਿੱਲ ਡਿਵੈਲਪਮੈਂਟ ਦਾ ਮਹਿਕਮਾ ਵੀ ਆ ਗਿਆ ਪੁਲਿਸ ਆ ਗਈ ਹੈਲਥ ਆ ਗਈ ਖੇਤੀਬਾੜੀ ਵਾਲੇ ਆ ਗਏ ਸਪੋਰਟਸ ਦਾ ਵਿਭਾਗ ਆ ਗਿਆ ਐਜੂਕੇਸ਼ਨ ਦਾ ਵਿਭਾਗ ਆ ਗਿਆ ਔਰ ਖਾਸ ਕਰਕੇ ਜਿਹੜੇ ਜਿਹੜੇ ਐਜੂਕੇਸ਼ਨ ਦੇ ਵਿੱਚ ਆ ਜਿਹੜੇ ਬੱਚੇ ਆ ਸਾਡੇ ਮੈਂ ਸਾਰੇ ਪੰਜਾਬ ਦਾ ਦੌਰਾ ਕਰਕੇ ਆਇਆ ਸਾਡੇ ਮੰਤਰੀ ਸਹਿਬਾਨ ਵੀ ਕਰਕੇ ਆਏ ਆ ਜਿਹੜੀ ਐਡਿਕਸ਼ਨ ਸ਼ੁਰੂ ਹੁੰਦੀ ਆ ਇਹ ਸਕੂਲ ਤੇ ਸ਼ੁਰੂ ਕਰਦੇ ਆ ਉਸ ਵੇਲੇ ਲਾਂਦੇ ਆ ਤੁਸੀਂ ਦੇਖਿਆ ਹੋਣਾ ਕਿ ਅੱਜਕੱਲ ਸਟਰਾਬਰੀ ਚੱਲ ਰਹੀ ਹੈ ਇੱਥੋਂ ਤੱਕ ਕਿ ਜਿਹੜੀਆਂ ਤੁਹਾਡੀਆਂ ਜਿਹਨੂੰ ਅਸੀਂ એનર્ਜੀ ਡਰਿੰਕਸ ਕਹਿੰਦੇ ਆ ਉਹ ਵੀ ਬਹੁਤ ਐਡਿਕਟਿਵ ਹੈ ਔਰ ਜਿਹੜੀ ਕੈਫੀਨ ਹੈਗੀ ਆ ਉਹ ਕੋਕਾ ਕੋਲਾ ਨਾਲੋਂ 3 ਗੁਣਾ 4 ਗੁਣਾ ਜ਼ਿਆਦਾ ਹੈਗੀ ਆ ਉੱਥੋਂ ਸ਼ੁਰੂ ਕਰਦੇ ਆ ਇਹ ਉਦੇ ਬੜੇ ਹਾਰਮਫੁਲ ਹੈਲਥ ਇਫੈਕਟਸ ਆ ਗਏ ਸੋ এডੂਕੇਸ਼ਨ ਦਾ ਬਹੁਤ ਇੰਪੋਰਟੈਂਟ ਰੋਲ ਹੈ ਸੋ ਬੱਚਿਆਂ ਤੋਂ এডੂਕੇਸ਼ਨ ਸ਼ੁਰੂ ਕਰਕੇ ਸਟਿਗਮਾ ਰਿਡਕਸ਼ਨ ਹਾਰਮ ਰਿਡਕਸ਼ਨ ਔਰ ਜਿਹੜੀ ਡਿਮਾਂਡ ਰਿਡਕਸ਼ਨ ਜਦੋਂ ਉਹਨੂੰ ਸਕਿੱਲ ਡਿਵੈਲਪਮੈਂਟ ਨਾਲ ਜੋੜ ਕੇ এমਪਲੋਇਮੈਂਟ ਜਨਰੇਸ਼ਨ ਨਾਲ ਜੋੜ ਕੇ ਸੋ ਇਸ ਤਰ੍ਹਾਂ ਕਰ ਰਹੇ ਆ ਸਾਡੇ ਕੋਲੇ ਐਮਪਲ ਸਪਲਾਈ ਹੈਗੀ ਆ ਜੀ ਮੈਡੀਸਨ ਦੀ ਅਸੀਂ 6 ਮਹੀਨੇ ਦੀ ਕੀਤੀ ਆ ਬਟ ਇਨ ਐਨੀ ਕੇਸ ਜੇ ਨੰਬਰ ਦੁੱਗਣੇ ਵੀ ਹੋ ਜਾਂਦੇ ਪਹਿਲਾਂ ਸਾਡੇ ਡੀਡਿਕਸ਼ਨ ਸੈਂਟਰ ਰੀਐਬ ਸੈਂਟਰ ਖਾਲੀ ਪਏ ਹੁੰਦੇ ਸੀ ਖਾਸ ਕਰਕੇ ਪ੍ਰਾਈਵੇਟ ਵਾਲਿਆਂ ਦੇ ਲੇਕਿਨ ਹੁਣ ਉਹ ਸਾਰੇ ਭਰਨੇ ਸ਼ੁਰੂ ਹੋ ਗਏ ਆ ਜੇਲ੍ਹਾਂ 'ਚ ਘਟ ਜਾ ਰਹੇ ਆ ਬੰਦੇ ਹੁਣ ਹਸਪਤਾਲਾਂ 'ਚ ਜ਼ਿਆਦਾ ਜਾ ਰਹੇ ਆ ਇਹ ਔਰ ਮਾਂ ਬਾਪ ਅੱਗੇ ਆ ਰਹੇ ਆ ਕਿ ਮੇਰਾ ਬੱਚਾ ਨਸ਼ਾ ਕਰਦਾ ਇਹਨੂੰ ਲੈ ਜਾਓ ਅਸੀਂ ਕਹਾਂ ਦਿਓ ਤੁਹਾਨੂੰ ਨਸ਼ੇ ਕਰਨ ਵਾਲੇ ਔਰ ਤੁਹਾਡੇ ਥਰੂ ਮੀਡੀਆ ਦਾ ਧੰਨਵਾਦ ਕਰਦੇ ਆ ਕਿ ਐਕਸ਼ਨੇਬਲ ਇਨਫੋਰਮੇਸ਼ਨ ਮਿਲ ਰਹੀ ਆ ਪੇਰੈਂਟਸ ਅੱਗੇ ਆ ਰਹੇ ਆ ਸੋਸਾਇਟੀ ਦੇ ਮੈਂਬਰ ਅੱਗੇ ਆ ਰਹੇ ਆ ਪੰਚਾਇਤਾਂ ਰੈਜ਼ੋਲੂਸ਼ਨ ਪਾ ਰਹੀਆਂ ਕਿ ਸਾਡਾ ਪਿੰਡ ਨਸ਼ਾ ਮੁਕਤ ਹੈ ਤੇ ਇੱਕ ਇੱਕ ਪਿੰਡ ਨੂੰ ਨਸ਼ਾ ਮੁਕਤ ਕਰਕੇ ਹੌਲੀ ਹੌਲੀ ਸਾਰੇ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ ਇਹ ਇੱਕ ਬਹੁਤ ਹੀ ਵਧੀਆ ਸਾਡੀ ਆਮ ਆਦਮੀ ਪਾਰਟੀ ਸਰਕਾਰ ਦਾ ਔਰ ਸਾਡੀ ਨੈਸ਼ਨਲ ਕਮਨ ਜਿਹੜੀ ਸਾਡੇ ਕਨਵੀਨਰ ਆ ਕੇ ਅਰਵਿੰਦ ਕੇਜਰੀਵਾਲ ਜੀ ਜਿਹੜਾ ਪੰਜਾਬ ਦੇ ਲੋਕਾਂ ਦਾ ਵਾਦਾ ਸੀਗਾ ਉਹ ਵਾਦਾ ਹੁਣ ਪੂਰਾ ਹੋਣ ਜਾ ਰਿਹਾ ਔਰ ਸੀ ਦਿਨ ਰਾਤ ਦੇ ਵਾਸਤੇ ਕੰਮ ਕਰਦੇ ਆ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੁਣ ਦੋ ਮਿੰਟ ਤਰੁਪੀ ਸੋਨ ਜੀ ਵਿਚਾਰ ਸੰਜੀ ਕਰਨਗੇ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜੋ ਯੁੱਧ ਨਸ਼ਿਆਂ ਵਿਰੁੱਧ ਕੀਤੀ ਜਾ ਰਹੀ ਹੈ ਇਹਦੇ ਵਿੱਚ ਸਾਡੇ ਮਾਨਯੋਗ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰੈਜ਼ੀਡੈਂਟ ਤੇ ਕੈਬਨਿਟ ਮਨਿਸਟਰ ਅਮਨ ਅਰੋੜਾ ਜੀ ਸਾਡੇ ਹੈਲਥ ਮਿਨਿਸਟਰ ਸਾਹਿਬ ਡਾਕਟਰ ਬਲਬੀਰ ਸਿੰਘ ਜੀ ਤੇ ਸਾਰਾ ਜਿੰਨਾ ਵੀ ਅੱਜ ਇਲੈਕਟ੍ਰੋਨਿਕ মিডিਆ ਪ੍ਰਿੰਟ মিডিਆ ਉਰੇ ਪਹੁੰਚਿਆ ਮੈਂ ਸਾਰਿਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਸਵਾਗਤ ਕਰਦਾ ਹਾਂ। ਤੁਹਾਨੂੰ ਜਿਵੇਂ ਤੁਸੀਂ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਇੱਕ ਪੰਜਾਬੀਆਂ ਦੇ ਨਾਲ ਪੰਜਾਬ ਦੇ ਨਾਲ ਪ੍ਰੋਮਿਸ ਸੀ ਕਿ ਅਸੀਂ ਪੰਜਾਬ ਦੇ ਵਿੱਚੋਂ 100% ਜਿਹੜਾ ਨਸ਼ਾ ਇਹ ਐਲੀਮੀਨੇਟ ਕਰ ਦਾਂਗੇ ਖਤਮ ਕਰ ਦਿਆਂਗੇ ਇਹਨੂੰ। ਨਾ ਸੋਨਾ ਬੂਦ ਕਰਦਾਂਗੇ ਜੜੋ ਮੁਕਾਦਿਆਂਗੇ ਉਹਦੇ ਤਹਿਤ ਜੋ 3 ਸਾਲ ਤੋਂ ਇਹ ਜੋ ਸਾਡੀ ਰੈਗੂਲਰ ਜਿਹੜੀ ਇਹ ਚੱਲਦੀ ਮੁਹਿੰਮ ਹੈ ਇਹਨੇ ਹੁਣ ਤੁਸੀਂ ਜਾਣਦੇ ਹੋ ਕਿ ਬਹੁਤ ਜ਼ਿਆਦਾ ਜ਼ੋਰ ਫੜ ਲਿਆ ਔਰ ਜਿਹਦੇ ਨਤੀਜੇ ਕਿ ਕੈਬਨਟ ਸਬ ਕਮੇਟੀ ਬਣਾਈ ਗਈ ਹੈ ਜਿਹੜੀ ਕਿ ਔਨਰੇਬਲ ਹਰਪਾਲ ਸਿੰਘ ਚੀਮਾ ਜੀ ਹੈਡ ਕਰ ਰਹੇ ਆ ਔਰ ਅਸੀਂ ਟੋਟਲ 5 ਮਿਨਿਸਟਰਸ ਉਹਦੇ ਵਿੱਚ ਅਸੀਂ ਪਾਰਟਿਸਿਪੇਟ ਕਰ ਰਹੇ ਹਾਂ ਮੈਂ ਉਹਦੇ 'ਚ ਤੁਹਾਨੂੰ ਇੱਕ ਗੱਲ ਆਪਣਾ ਨਿੱਜੀ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦਾ ਕਿਉਂਕਿ ਇੰਡਸਟਰੀ ਐਂਡ ਕਮਰਸ ਡਿਪਾਰਟਮੈਂਟ ਨੂੰ ਦੇਖਦੇ ਹੋਏ ਮੈਨੂੰ ਬੀਤੇ ਦਿਨੀ ਕੁਝ ਦਿਨ ਪਹਿਲਾਂ ਮੈਨੂੰ ਨਾਬਾ ਦੇ ਇਲਾਕੇ 'ਚ ਜਾਣ ਦਾ ਮੌਕਾ ਮਿਲਿਆ ਤਾਂ ਉੱਥੇ ਕੋਈ ਨਵੀਂ ਇੰਡਸਟਰੀ ਲੱਗ ਰਹੀ ਸੀ ਕਿਉਂਕਿ ਇਹ ਬਹੁਤ ਇੰਪੋਰਟੈਂਟ ਟਾਸਕ ਹੈ ਨਸ਼ਿਆਂ ਦਾ ਤੇ ਜਦੋਂ ਉਹਦੇ ਉਦਘਾਟਨ ਤੇ ਮੈਂ ਗਿਆ ਉਸ ਤੋਂ ਬਾਅਦ ਉਹਨਾਂ ਦੇ ਓਨਰ ਨੇ ਜਦੋਂ ਸਪੀਚ ਦਿੱਤੀ ਤਾਂ ਉਹਦੇ ਵਿੱਚ ਉਹਨਾਂ ਨੇ ਇੱਕ ਗੱਲ ਕਹੀ ਕੋਟ ਕੀਤੀ ਕਿ ਸਾਡਾ ਨਾਬਾ ਏਰੀਆ ਪਾਸੋ ਏਰੀਆ ਨਸ਼ੇ ਦੇ ਵਿੱਚ ਤੇ ਚੋਰੀ ਚਕਾੜੀ ਦੇ ਵਿੱਚ ਕ੍ਰਾਈਮ ਦੇ ਵਿੱਚ ਬੜਾ ਲੀਸਟ ਨੰਬਰ ਦੇ ਉੱਤੇ ਆਂਦਾ ਕੋਈ ਨਾ ਬਰੋਬਰ ਕੋਈ ਕਰਦਾ ਹੋਵੇ ਕਰਦਾ ਹੋਵੇ ਅਦਰਵਾਈਜ਼ ਸਾਡੇ ਇਲਾਕੇ ਚ ਐਡੀ ਗੱਲ ਹੈ ਨਹੀਂ ਤਾਂ ਜਦੋਂ ਅਸੀਂ ਉਹਦੇ ਵਿਸਤਾਰ ਦੇ ਵਿੱਚ ਮੈਂ ਫਿਰ ਡੀਪਲੀ ਗਿਆ ਤਾਂ ਅਸੀਂ ਪਾਇਆ ਕਿ ਨਾਬੇ ਤੇ ਪਾਸੂ ਦੇ ਵਿੱਚ ਮੈਂ ਫਿਰ ਉਹਨਾਂ ਨੂੰ ਪੁੱਛਿਆ ਵੀ ਕਾਰਨ ਕੀ ਹੈ ਇਹਦਾ ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਉਰੇ ਇੰਡਸਟਰੀ ਐਗਰੀਕਲਚਰ ਇੰਪਲੀਮੈਂਟ ਬਹੁਤ ਬਣਦਾ ਕੰਬਾਈਨਾ ਬਣਦੀਆਂ ਹਾਰਵੈਸਟਰ ਬਣਦੇ ਨੇ ਰੀਪਰ ਬਣਦੇ ਨੇ ਹੈਰੋ ਬਣਦੇ ਨੇ ਤਵੀਆਂ ਬਣਦੀਆਂ ਬਹੁਤ ਕੁਝ ਬਣਦਾ ਹੈ ਉਹ ਕਹਿੰਦਾ ਸਾਡੀ ਹਰ ਇੰਡਸਟਰੀ ਦੇ ਬਾਹਰ ਇੱਕ ਤਖਤੀ ਲੰਕਦੀ ਹੈ ਜੀਤੇ ਲਿਖਿਆ ਹੋਇਆ ਹੈ ਕਿ ਸਾਨੂੰ ਹੈਲਪਰ ਦੀ ਜ਼ਰੂਰਤ ਹੈ ਸਾਨੂੰ ਸਵੀਪਰ ਦੀ ਜ਼ਰੂਰਤ ਹੈ ਸਾਨੂੰ ਖਰਾਦੀਏ ਦੀ ਜ਼ਰੂਰਤ ਹੈ ਸਾਨੂੰ ਸ਼ੇਪਰਮੈਨ ਦੀ ਜ਼ਰੂਰਤ ਹੈ ਸਾਨੂੰ ਵੈਲਡਰ ਦੀ ਜ਼ਰੂਰਤ ਹੈ ਸਾਨੂੰ ਕੰਪਿਊਟਰ ਆਪਰੇਟਰ ਦੀ ਜ਼ਰੂਰਤ ਹੈ ਇਵਨ ਦੈਨ ਵੱਡੇ ਵੱਡੇ ਸਾਨੂੰ ਇੰਜੀਨੀਅਰਸ ਦੀ ਜ਼ਰੂਰਤ ਹੈ ਸਾਨੂੰ ਸੀਏ ਦੀ ਜ਼ਰੂਰਤ ਹੈ ਸਾਨੂੰ ਡਿਜ਼ਾਈਨਰਸ ਦੀ ਜ਼ਰੂਰਤ ਹੈ ਉਹ ਕਹਿੰਦੇ ਸਾਡੇ ਏਰੀਆ ਦੇ ਵਿੱਚ ਕੋਈ ਬੱਚਾ ਚਾਹੇ 10 ਪੜ੍ਹ ਕੇ ਆ ਜਾਵੇ ਉਹਨੂੰ ਵੀ ਅਸੀਂ ਕੰਮ ਤੇ ਰੱਖ ਲੀਦਾ ਕੋਈ 12 ਪੜ੍ਹ ਕੇ ਆ ਜੇ ਅਸੀਂ ਉਹਨੂੰ ਵੀ ਕੰਮ ਤੇ ਰੱਖ ਲੀਦਾ ਕੋਈ ਬੀਏ ਐਮਏ ਪੜ੍ਹ ਕੇ ਆ ਜਵੇ ਅਸੀਂ ਉਹਨੂੰ ਵੀ ਕੰਮ ਤੇ ਰੱਖ ਲੀਦਾ ਤੇ ਕੋਈ ਸੀਏ ਬਣ ਕੇ ਆ ਜਵੇ ਕੋਈ ਇੰਜੀਨੀਅਰ ਬਣ ਕੇ ਆ ਜਵੇ ਅਸੀਂ ਤਾਂ ਵੀ ਰੱਖ ਲੀਦਾ ਸੋ ਉਸ ਤੋਂ ਇੱਕ ਗੱਲ ਸਿੱਧ ਹੋਊਗੀ ਕਿ ਆਪਾਂ ਜਿਹੜੇ ਬੱਚੇ ਵੇਲਾਮਨ ਸੁਤਾਨ ਦਾ ਕਰ ਜਿਹੜਾ ਬੱਚਾ ਦਿਮਾਗੀ ਤੌਰ ਤੇ ਵੇਲਾ ਰਹੂ ਉਹ ਪੁੱਠੇ ਪਾਸੇ ਨੂੰ ਜਾਊਗਾ ਸੋ ਆਪਾਂ ਨੂੰ ਅੱਜ ਪੰਜਾਬ ਦੇ ਵਿੱਚ ਇੱਕ ਬੜਾ ਇੰਡਸਟਰੀਅਲ ਰੈਵੋਲੂਸ਼ਨ ਲਿਆਉਣਾ ਪੈਣਾ ਇੰਡਸਟਰੀ ਉਰੇ ਆਊਗੀ ਨਵੀਂ ਇੰਡਸਟਰੀ ਆਊਗੀ ਛੋਟਾ ਵੱਡਾ ਸੰਨਤ ਆਊਗਾ ਜੇ ਜਦੋਂ ਸੰਤ ਆਊਗਾ ਵਪਾਰ ਆਊਗਾ ਵਪਾਰ ਦੇ ਨਾਲ ਜਿੱਥੇ ਇਕਨੋਮੀ ਨੂੰ ਬੂਸਟ ਹੋਊਗਾ ਜਿੱਥੇ ਪੰਜਾਬ ਦਾ ਇਕਨੋਮਿਕਲ ਸਾਡਾ ਸਿਸਟਮ ਅਪਰਾਇਜ਼ ਕਰੂਗਾ ਉਥੇ ਸਾਡੇ ਜਿਹੜੇ ਬੱਚੇ ਨੇ ਚਾਹੇ ਉਹ 8ਵੀਂ 10ਵੀਂ 12ਵੀਂ ਜਿੰਨੇ ਵੀ ਪੜੇ ਬੱਚੇ ਨੇ ਅਸੀਂ ਉਹ ਸਾਰੇ ਬੱਚਿਆਂ ਨੂੰ ਇਸ ਨਸ਼ੇ ਦੀ ਲਤ ਤੋਂ ਹਟਾ ਕੇ ਜਾਂ ਜਿਹੜੇ ਬੱਚੇ ਇਸ ਦਲਦਲ ਚ ਘੁਸ ਗਏ ਉਹਨਾਂ ਨੂੰ ਮੁੱਖ ਧਾਰਾ ਚ ਲਿਆ ਕੇ ਇੱਕ ਤਾਂ ਸੀ ਉਹਨਾਂ ਨੂੰ ਨੌਕਰੀਆਂ ਦੇਣੀਆਂ ਸਾਡਾ ਇਹ ਬੜਾ ਵੱਡਾ ਕੀਚਾ ਤੇ ਦੂਸਰਾ ਕੋਈ ਹੋਰ ਬੱਚਾ ਨਾ ਇਸ ਦਲਦਲ ਦੇ ਵਿੱਚ ਘੁਸ ਜਵੇ ਇਹਦੇ ਵਿੱਚ ਚਲੇ ਜਾਵੇ ਤਾਂ ਅਸੀਂ ਉਹਨਾਂ ਨੂੰ ਰੋਕ ਕੇ ਅਸੀਂ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਜਿਵੇਂ ਸਤਕਾਰਯੋਗ ਸਾਡੇ ਦੋਵੇਂ ਕੈਬਨਿਟ ਮਨਿਸਟਰ ਸਾਹਿਬਾਨਾਂ ਨੇ ਦੱਸਿਆ ਕਿ ਅਸੀਂ ਸਕਿੱਲ ਡਿਵੈਲਪਮੈਂਟ ਦੇ ਕੋਰਸਸ ਚਲਾ ਕੇ ਉਹਨਾਂ ਨੂੰ ਵੱਖ-ਵੱਖ ਤਰੀਕੇ ਦੇ ਨਾਲ ਮੋਟੀਵੇਟ ਕਰਕੇ ਅਸੀਂ ਉਹਨਾਂ ਨੂੰ ਇਹ ਇਹ ਬੱਚਿਆਂ ਨੂੰ ਸਹੀ ਮੁੱਖ ਧਾਰਾ 'ਚ ਰੱਖਣਾ ਉਹਨਾਂ ਨੂੰ ਇਹ ਦੋ ਬਾਹਰ ਨਹੀਂ ਜਾਣ ਦੇਣਾ ਸੋ ਅੱਜ ਬਹੁਤ-ਬਹੁਤ ਧੰਨਵਾਦ ਸੋ ਹੁਣ ਮੈਂ ਆਖਰ ਦੇ ਵਿੱਚ ਇੱਕ ਵਾਰ ਫੇਰ ਸਾਡੇ ਪਾਰਟੀ ਪ੍ਰੈਜ਼ੀਡੈਂਟ ਅਮਨ ਰੋੜਾ ਜੀ ਨੂੰ ਕਹੂੰਗਾ ਕਿ ਆਪਣੇ ਵਿਚਾਰਕ ਆ ਥੈਂਕ ਯੂ ਸੋ ਮੱਚ ਸਰਉਂਜੀ ਮੈਂ ਇਹਦੇ ਨਾਲ ਹੀ ਇੱਕ ਚੀਜ਼ ਮੈਂ ਹੋਰ ਐਡ ਕਰਨੀ ਚਾਹੂੰਗਾ ਕਿ ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਅਪੀਲ ਕੀਤੀ ਸੀਗੀ ਕਿ ਜਿਹੜੀਆਂ ਜਿਵੇਂ ਡਾਕਟਰ ਸਾਹਿਬ ਨੇ ਵੀ ਗੱਲ ਕੀਤੀ ਜਿਹੜੇ ਆ ਸੁਸਾਇਟੀ ਦੇ ਨੁਮਾਇੰਦੇ ਨੇ ਚਾਹੇ ਉਹ ਸਰਪੰਚ ਨੇ ਪੰਚ ਨੇ ਐਮਸੀ ਨੇ ਉਹਨਾਂ ਨੂੰ ਵੀ ਬੇਨਤੀ ਹੈ ਔਰ ਖਾਸ ਤੌਰ ਤੇ ਨੰਬਰਦਾਰ ਜਿਹੜੇ ਕਿ ਕਈ ਵਾਰੀ ਗਲਤ ਬੰਦੇ ਦੀ ਗਵਾਹੀ ਵੀ ਗਾਹੇ-ਬਗਾਏ ਬਾਦੰਦੇ ਨੇ ਜਾਂ ਪੈ ਜਾਂਦੀ ਹੈ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਇਹ ਜੀ ਸਪੋਰਟ ਦੇਣ ਤੋਂ ਗੁਰੇਜ਼ ਕੀਤਾ ਜਾਵੇ ਕਿਉਂਕਿ ਜੀ ਆਪਾਂ ਸਾਰੇ ਮੋਢੇ ਨਾਲ ਮੋਢਾ ਲਾ ਕੇ ਨਹੀਂ ਚੱਲਾਂਗੇ ਤੇ ਮੈਂ ਸਮਝਦਾ ਕਿ ਜਿਮ ਬਿਮਾਰੀ ਨੂੰ ਜੜੋ ਖਤਮ ਕਰਨ ਦੇ ਵਿੱਚ 11 ਵੱਧ ਟਾਈਮ ਲੱਗੂਗਾ ਸੋ ਤੁਹਾਡਾ ਕੋਈ ਸਵਾਲ ਜੀ ਜੀ ਅ ਰੋੜਾ ਸਾਹਿਬ ਅਕਸਰ ਜਦੋਂ ਲੋਕ ਜਿੰਦ ਵੀ ਕਾਰਵਾਈਆਂ ਸ਼ੁਰੂ ਹੋਈਆਂ ਨੇ ਉਸ ਦੇ ਵਿੱਚ ਹੋ ਸਕਦਾ ਹੈ ਕਿ ਜਿਥੇ ਤੱਕ ਇਨਵੈਸਟੀਗੇਸ਼ਨ ਹੋ ਰਹੀ ਹੈ ਪਹਿਲੇ